ਮਹੱਲੇ ਵਾਲੇ ਨੇ ਦੱਸਿਆ ਸੀ ਬਾਬਾ ਜੀ ਉੱਥੇ ਝਾੜਦੇ ਨੇ ਤੇ ਤੁਸੀਂ ਉਹਦੇ ਕੋਲੋਂ ਜਾਓ ਤਾਂ ਫਰਕ ਪਏਗਾ।
ਤੇ ਪਹਿਲੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਫਰਕ ਲੱਗਦਾ ਹੈ?
ਹਾਂਜੀ, ਬਹੁਤ ਫਰਕ ਪਿਆ ਮੈਮ, ਬਹੁਤ।
आप कहाँ से आए हो?
नेपाल से।
क्या हो गया बच्चे को?
जन्डिस।
ਜੌਂਡਿਸ ਹੋ ਗਿਆ। ਕੋਈ ਪੈਸੇ ਵੀ ਲੈਂਦੇ ਨੇ ਇੱਧਰ?
नहीं।
ਨਹੀਂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਇਹੋ ਜਿਹੀ ਜਗ੍ਹਾ ਦੇ ਉੱਤੇ ਜਿੱਥੇ ਬਖਸ਼ ਹੈ, ਇੱਥੇ ਹੁੰਦਾ ਹੈ ਜੌਂਡਸ ਜਾਂ ਪੀਲੀਆ ਦਾ ਇਲਾਜ।
ਪੀਲੀਏ ਦਾ ਇਲਾਜ ਹੁੰਦਾ ਜੀ। ਇਹ ਪਿਛਲੇ 200 ਸਾਲ ਤੋਂ ਚੱਲ ਰਿਹਾ ਜੀ। ਸਾਡੀ ਪੰਜਵੀਂ ਛੇਵੀਂ ਪੀੜ੍ਹੀ ਕਰ ਰਹੀ ਹੈ। ਨਿਸ਼ਕਾਮ ਸੇਵਾ ਹੈ, ਕੋਈ ਨਿੱਕਾ ਪੈਸਾ ਨਹੀਂ। ਸਵੇਰੇ ਪਹਿਲਾਂ ਪਾਠ ਹੁੰਦਾ, ਫਿਰ ਅਰਦਾਸ ਹੁੰਦੀ ਹੈ। ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ, ਪਾਣੀ ਦਾ ਜਲ ਤਿਆਰ ਕੀਤਾ ਜਾਂਦਾ, ਸਫਾਈ ਕੀਤੀ ਜਾਂਦੀ ਸਾਰੀ ਕਰਕੇ, ਉਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਂਦੀ ਹੈ।
ਬੱਚੇ ਤੋਂ ਲੈ ਕੇ ਵੱਡੇ ਜਾਂ ਬਜ਼ੁਰਗ ਕੋਈ ਵੀ ਇੱਥੇ ਆ ਕੇ ਆਪਣਾ ਝਾੜਾ ਕਰਵਾ ਸਕਦਾ ਹੈ ਜਾਂ ਤੁਸੀਂ ਉਹਨੂੰ ਪਾਣੀ ਦੇ ਛਿੱਟੇ ਮਾਰਦੇ ਹੋ, ਪਰ ਉਹ 'ਚ ਕੋਈ ਪੈਸਾ ਨਹੀਂ ਲੈਂਦੇ।
ਪੈਸਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ। ਜਿਸ ਦਿਨ ਪੈਸਾ ਲੈ ਲਿਆ, ਕੰਮ ਹੀ ਨਹੀਂ ਚੱਲਣਾ। ਸਾਡੇ ਲਈ ਪੈਸਾ ਇਹ ਹਰਾਮ ਹੈ। ਲੱਖਾਂ ਲੋਕੀ ਕਰਾ ਕੇ ਹੋਣਗੇ ਜੀ, 300-400 ਬੰਦਾ ਹਰ ਹਫਤੇ ਹੁੰਦਾ ਜੀ। ਲੋਕੀ ਜਿਹੜੇ 30 ਸਾਲ ਪਹਿਲਾਂ ਕਰਾ ਕੇ ਗਏ ਨੇ, ਦੁਬਾਰਾ ਆਪਣੇ ਬੱਚਿਆਂ ਨੂੰ ਲਿਆਂਦੇ ਨੇ, ਉਹਦਾ ਮਤਲਬ ਉਹਨਾਂ ਦਾ ਖਤਮ ਹੁੰਦਾ ਤਾਂ ਹੀ ਲੋਕੀ ਆਉਂਦੇ ਨੇ ਜੀ। ਤਿੰਨ ਵਾਰੀ ਹੱਥ ਧਵਾਉਣੇ ਨੇ, ਤਿੰਨ ਵਾਰੀ ਕੁਰਲੀ ਕਰਾਣੀ ਹੈ, ਤਿੰਨ ਵਾਰੀ ਛੱਟੇ ਮਾਰਨੇ।
ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਵੀ ਅੱਗੇ ਆਪਾਂ ਇਹ ਕੰਮ ਕਰਦੇ ਰਵਾਂਗੇ?
ਹਾਂਜੀ ਜੀ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ ਜੀ। ਜਦ ਤੱਕ ਇਹ ਨਿਸ਼ਕਾਮ ਚੱਲਦਾ ਰਹੇਗਾ, ਜਦ ਤੱਕ ਇਹ ਚੱਲਦਾ ਰਹੇਗਾ। ਅੱਜ ਲੱਖਾਂ ਲੋਕੀ ਕਰਾ ਕੇ ਗਏ ਨੇ, ਅੱਗੋਂ ਵੀ ਲੱਖਾਂ ਲੋਕੀ ਕਰਾਉਣਗੇ।
ਮਤਲਬ 3 ਤੋਂ 6, 6 ਤੋਂ 9, ਮਤਲਬ ਜਿਸ ਹਿਸਾਬ ਨਾਲ piliya ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਬੁਲਾਈਦਾ ਜੀ ਨੱਕੀ ਹੈ।
ਹਾਂਜੀ ਹਾਂਜੀ ਤੁਸੀਂ ਲੋਕਾਂ ਦੀ ਰਿਪੋਰਟਸ ਦੇ ਅੰਦਰ ਫਰਕ ਆਪ ਦੇਖਿਆ ਹੈ ਕਦੀ?
ਹਾਂ, ਕਈ ਵਾਰੀ ਦੇਖਿਆ ਜੀ, ਬੜੀ ਵਾਰੀ ਭਾਜੀ ਚੈੱਕ ਕਰਦੇ ਨੇ ਨੱਕੀ ਹੈ। ਉਹ ਜਦੋਂ ਘਟ ਜਾਂਦਾ ਹੈ, ਬੰਦ ਕਰ ਦਈਦਾ ਜੀ, ਫਿਰ ਉਹਨਾਂ ਨੂੰ ਆਉਣਾ ਨੱਕੀ ਹੈ।
ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਹੁੰਦਾ ਕੁਝ ਨਹੀਂ ਜੀ, ਪਾਠ ਦਾ ਹੀ ਸਾਰਾ ਪ੍ਰਕੋਪ ਹੈ ਜੀ ਨੱਕੀ ਹੈ। ਮਹਾਰਾਜ ਦੀ ਕਿਰਪਾ, ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ ਸੱਚੇ ਪਾਤਸ਼ਾਹ, ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ ਹੈ।
ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਇਹੋ ਜਿਹੀ ਜਗ੍ਹਾ ਦੇ ਉੱਤੇ ਜਿੱਥੇ ਬਖਸ਼ ਹੈ। ਬਿਲਕੁਲ ਸਹੀ ਸੁਣਿਆ ਤੁਸੀਂ, ਬਖਸ਼ ਹੈ। ਇੱਥੇ ਹੁੰਦਾ ਹੈ ਜੌਂਡਸ ਜਾਂ ਪੀਲੀਆ ਦਾ ਇਲਾਜ।
ਮੈਮ, ਤਾਜਪੁਰ ਰੋਡ ਤੋਂ ਆਇਆ ਜੀ।
ਤਾਜਪੁਰ ਰੋਡ ਤੋਂ ਆਏ ਹੋ। ਤੇ ਕੀ ਕਿੰਨੇ ਕੀ ਡਾਇਗਨੋਸ ਡਾਕਟਰ ਨੇ ਤੁਹਾਨੂੰ ਦੱਸਿਆ ਸੀਗਾ ਕਿ ਤੁਹਾਨੂੰ ਜੌਂਡਿਸ ਹੋ ਗਿਆ, piliya ਹੋ ਗਿਆ?
ਨਹੀਂ ਮੈਮ, ਮਹੱਲੇ ਵਾਲੇ ਨੇ ਦੱਸਿਆ ਸੀ ਬਾਬਾ ਜੀ ਉੱਥੇ ਝਾੜਦੇ ਨੇ ਤੇ ਤੁਸੀਂ ਉਹਦੇ ਕੋਲੋਂ ਜਾਓ ਤਾਂ ਫਰਕ ਪਏਗਾ।
ਫਰਕ ਪੈ ਜਾਂਦਾ ਹੈ। ਤੇ ਤੁਸੀਂ ਕਿੰਨੀ ਵਾਰੀ ਆ ਚੁੱਕੇ ਹੋ ਇੱਧਰ?
ਮੈਮ, ਮੇਰਾ ਤਾਂ ਛੇਵਾਂ ਵਾਰੀ ਹੈ ਜੀ ਹੁਣ।
ਤੁਸੀਂ 6 ਵਾਰੀ ਆ ਚੁੱਕੇ ਹੋ। ਤੇ ਪਹਿਲੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਫਰਕ ਲੱਗਦਾ ਹੈ?
ਹਾਂਜੀ, ਬਹੁਤ ਫਰਕ ਪਿਆ ਮੈਮ, ਬਹੁਤ।
ਤੇ ਕੋਈ ਪੈਸੇ ਵੀ ਲੈਂਦੇ ਨੇ ਇੱਧਰ?
ਨਹੀਂ, ਫ੍ਰੀ ਆਫ ਕੋਸਟ ਆ ma'am, free of ਹਾਂਜੀ।
free of cost. ਸੇਵਾ ਕਰਦੇ ਨੇ। ਤੁਸੀਂ ਦੇਖੋ, ਆਪਣਾ punjab ਜਿਹੜਾ ਹੈ ਇਹ ਸ਼ਹਿਰ ਦੇ ਅੰਦਰ ਆ ਫ੍ਰੀ ਆਫ ਕਾਸਟ ਕਰ ਰਹੇ ਨੇ। ਇਹ ਬਾਬਾ ਜੀ ਇੱਥੇ piliya ਦੇ ਸਿਰਫ ਪਾਣੀ ਦੇ ਨਾਲ ਛਿੱਟਾ ਮਾਰ ਕੇ ਤੁਹਾਡਾ piliya ਜਿਹੜਾ ਹੈ ਉਹ ਖਤਮ ਕਰ ਦਿੰਦੇ ਨੇ। ਅਬ ਅੱਗੇ ਹੋਰ ਪੁੱਛਦੇ ਰਹਿੰਦੇ ਆ ਕਿ ਛੋਟੇ ਛੋਟੇ ਬੱਚੇ ਵੀ ਮੈਂ ਇੱਥੇ ਦੇਖ ਰਹੀ ਹਾਂ ਕਿ ਉਹ ਆਏ ਹੋਏ ਨੇ ਤੇ ਉਹ ਮੇਰੇ ਖਿਆਲ ਨਾਲ ਜਲ। आप कहाँ से आए हो?
नेपाल से।
क्या हो गया बच्चे को?
जन्डिस।
जॉन्डिस हो गया। आपको किसी ने बताया यहाँ पर?
हाँ।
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 पहली बार ही आए हो आप इधर?
दूसरी बार।
फर्क है बच्चे को?
हल्का हल्का।
ਫਰਕ ਹੈ। ਕੋਈ ਪੈਸੇ ਵੀ ਲੈਂਦੇ ਨੇ ਇੱਧਰ?
नहीं।
ਨਹੀਂ?
नहीं।
ਆਓ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ, ਜਿਨ੍ਹਾਂ ਨੂੰ ਬਾਬਾ ਜੀ ਨੇ ਬਖਸ਼ ਦਿੱਤੀ ਹੋਈ ਹੈ, ਤੇ ਉਹ ਕਿਵੇਂ ਕਰਦੇ ਨੇ ਤੇ ਕਿੰਨੀ ਪੀੜ੍ਹੀ ਦਰ ਪੀੜ੍ਹੀ ਹੋ ਗਈ ਇੱਥੇ ਇਹ ਕੰਮ ਕਰਦੇ ਹੋਏ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕੀ ਹੁੰਦਾ ਇੱਥੇ? piliya ਦਾ ਇਲਾਜ ਹੁੰਦਾ ਹੈ?
piliya ਦਾ ਇਲਾਜ ਹੁੰਦਾ ਜੀ। ਇਹ ਪਿਛਲੇ 200 ਸਾਲ ਤੋਂ ਚੱਲ ਰਿਹਾ ਜੀ। ਸਾਡੀ ਪੰਜਵੀਂ ਛੇਵੀਂ ਪੀੜ੍ਹੀ ਕਰ ਰਹੀ ਹੈ। ਨਿਸ਼ਕਾਮ ਸੇਵਾ ਹੈ, ਕੋਈ ਨਿੱਕਾ ਪੈਸਾ ਨਹੀਂ। ਲੋਕੀ 6 ਵਜੇ ਸਵੇਰੇ ਆ ਕੇ ਆਪਣੀਆਂ ਲਾਈਨਾਂ 'ਚ ਲੱਗ ਜਾਂਦੇ ਨੇ। ਤੇ ਇਹ ਨਿਸ਼ਕਾਮ ਸੇਵਾ ਚੱਲ ਰਹੀ ਹੈ।
ਤੇ ਮੈਂ ਦੇਖਿਆ ਕਿ ਬਾਹਰ ਛੋਟੇ ਛੋਟੇ ਬੱਚੇ ਵੀ ਆਉਂਦੇ ਨੇ। ਉਹ ਤੁਸੀਂ ਕਰਦੇ ਕੀ ਹੋ? ਮਤਲਬ ਸਵੇਰ ਦੇ ਲੈ ਕਰ ਕੋਈ ਪ੍ਰਸ਼ਾਦ ਬਣਾਉਂਦੇ ਹੋ ਜਾਂ ਜਲ ਬਣਾਉਂਦੇ ਹੋ, ਕਰਦੇ ਕੀ ਹੋ?
ਪ੍ਰਸ਼ਾਦੇ ਜੀ ਤਿਆਰ ਕਰਦੇ ਹਾਂ। ਸਵੇਰੇ ਪਹਿਲਾਂ ਪਾਠ ਹੁੰਦਾ ਹੈ, ਫਿਰ ਅਰਦਾਸ ਹੁੰਦੀ ਹੈ। ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ। ਪਾਣੀ ਦਾ ਜਲ ਤਿਆਰ ਕੀਤਾ ਜਾਂਦਾ ਹੈ। ਸਫਾਈ ਕੀਤੀ ਜਾਂਦੀ ਸਾਰੀ ਕਰਕੇ। ਉਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਂਦੀ ਹੈ। ਉਹਦੇ ਵਿੱਚ ਹੀ ਬਖਸ਼ਿਸ਼ ਹੈ।
ਹੂੰ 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 ਹੂੰ
ਇਹ ਸਾਡੀ ਪਾਕਿਸਤਾਨ ਤੋਂ ਸ਼ੁਰੂ ਹੋਇਆ, ਜ਼ਿਲ੍ਹਾ ਸਿਆਲਕੋਟ। ਪਾਕਿਸਤਾਨ ਦਾ ਬਹੁਤ ਵੱਡਾ ਜ਼ਿਲ੍ਹਾ ਵੇ, ਅੱਜ ਵੀ ਬੜਾ ਵੱਡਾ ਜ਼ਿਲ੍ਹਾ ਵੇ ਸਿਆਲਕੋਟ। ਉੱਥੇ ਬਾਬਾ ਪੂਛ ਹੋਏ ਨੇ। ਉਹਨਾਂ ਨੇ ਸਾਡੇ ਪੁਰਖਿਆਂ ਨੂੰ ਵਰ ਦਿੱਤਾ ਸੀ ਅੱਗੋਂ। ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਪੈਸਾ ਨਹੀਂ ਲੈਣਾ। ਜੇ ਪੈਸਾ ਲੈ ਲਿਆ, ਉਸ ਦਿਨ ਕੰਮ ਨਹੀਂ ਚੱਲਣਾ।
ਮਤਲਬ ਜਿਹੜੇ ਵੀ ਬੰਦੇ, ਬੱਚੇ ਤੋਂ ਲੈ ਕੇ ਵੱਡੇ ਜਾਂ ਬਜ਼ੁਰਗ, ਕੋਈ ਵੀ ਇੱਥੇ ਆ ਕੇ ਆਪਣਾ ਝਾੜਾ ਕਰਵਾ ਸਕਦਾ ਹੈ ਜਾਂ ਤੁਸੀਂ ਉਹਨੂੰ ਪਾਣੀ ਦੇ ਛਿੱਟੇ ਮਾਰਦੇ ਹੋ, ਪਰ ਉਹ 'ਚ ਕੋਈ ਪੈਸਾ ਨਹੀਂ ਲੈਂਦੇ।
ਪੈਸਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ। ਜਿਸ ਦਿਨ ਪੈਸਾ ਲੈ ਲਿਆ, ਕੰਮ ਹੀ ਨਹੀਂ ਚੱਲਣਾ।
ਹੂੰ ਹੂੰ ਹੂੰ
ਸਾਡੇ ਲਈ ਪੈਸਾ ਇਹ ਹਰਾਮ ਹੈ।
ਹੂੰ ਹੂੰ ਹੂੰ
ਨਾ ਹੀ ਸਾਡਾ ਅਸੀਂ ਲਵਾਂਗੇ, ਨਾ ਅਸੀਂ ਅੱਗੋਂ ਬੱਚਿਆਂ ਆਪਣਿਆਂ ਨੂੰ ਵੀ ਇਹੀ ਸਿੱਖਿਆ ਦੇ ਕੇ ਜਾ ਰਹੇ ਹਾਂ ਕਿ ਵੀ ਪੈਸੇ ਨਹੀਂ ਲੈਣੇ। ਤੁਹਾਡਾ ਵੈਸੇ ਹੀ ਕੰਮ ਚੱਲਦਾ ਪਿਆ, ਤੁਹਾਨੂੰ ਇਹ ਪੈਸੇ ਲੈਣ ਦੀ ਕੀ ਲੋੜ ਹੈ?
ਕੀ ਲੋੜ ਹੈ? ਤੇ ਤੁਸੀਂ ਕੋਈ ਪਾਰਟਿਕੂਲਰ ਡੇਜ਼ ਹੁੰਦੇ ਨੇ ਜਾਂ ਕੋਈ ਦਿਨ ਹੁੰਦੇ ਨੇ ਜਾਂ ਜਿਹਦੇ ਅੰਦਰ ਤੁਸੀਂ ਆ ਕਰਦੇ ਹੋ ਕਿ ਰੋਜ਼ ਕਰਦੇ ਹੋ?
ਨਹੀਂ, ਅਸੀਂ ਐਤਵਾਰ ਤੇ ਮੰਗਲਵਾਰ ਦਾ 11 ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਚੱਲਦਾ ਰਹਿੰਦਾ, ਮਤਲਬ ਕਿ ਜਦ ਤੱਕ ਸੰਗਤ ਆਉਂਦੀ ਰਹਿੰਦੀ, ਚੱਲਦਾ ਰਹਿੰਦਾ।
ਹਾਂਜੀ, ਇਹ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਹੈ?
11 ਕੁ ਵਜੇ ਸ਼ੁਰੂ ਹੋ ਜਾਂਦਾ ਜੀ।
11 ਵਜੇ ਸ਼ੁਰੂ ਕਰ ਦਿੰਦੇ ਹੋ?
ਹਾਂਜੀ।
ਤੇ ਲਗਭਗ ਕਿੰਨੇ ਕੁ ਲੋਕ ਹੋ ਜਾਂਦੇ ਹੋਣਗੇ ਦਿਨ ਦੇ ਅੰਦਰ, ਜਾਂ ਕਿੰਨੇ ਲੋਕਾਂ ਤੋਂ ਤੁਸੀਂ ਅੱਜ ਤੱਕ ਜੌਂਡਿਸ ਜਾਂ piliya ਦਾ ਹੱਲ ਕੀਤਾ ਹੈ?
ਹਜ਼ਾਰ ਲੱਖਾਂ ਲੋਕੀ ਕਰਾਂਗੇ ਹੋਣਗੇ ਜੀ। 300-400 ਬੰਦਾ ਹਰ ਹਫਤੇ ਹੁੰਦਾ ਜੀ। 400-500 ਬੰਦਾ ਲਗਭਗ ਹਰ ਹਫਤੇ ਹੁੰਦਾ ਜੀ।
ਤੇ ਇੱਕ ਵਾਰੀ ਆਉਣ ਨਾਲ ਹੀ ਉਹ ਠੀਕ ਹੋ ਜਾਂਦਾ ਕਿ ਬਾਰ-ਬਾਰ ਆਉਣਾ ਪੈਂਦਾ?
ਤਿੰਨ ਵਾਰੀ ਤੇ ਆਉਣਾ ਹੀ ਪੈਂਦਾ ਜੀ। ਐਤਵਾਰ ਮੰਗਲਵਾਰ ਸ਼ੁਰੂ ਕਰ, ਐਤਵਾਰ ਕਰੇਗਾ ਸ਼ੁਰੂ। ਐਤ ਮੰਗਲ ਤੇ ਐਤ, ਜੇ ਮੰਗਲ ਕਰੇਗਾ ਮੰਗਲ ਐਤ ਤੇ ਮੰਗਲ। ਤੇ ਜੇ ਉਹਨੂੰ ਜ਼ਿਆਦਾ ਜੌਂਡਸ ਹੈ, ਫਿਰ ਉਹ 6 ਵਾਰ ਵੀ ਆਏਗਾ। ਜੇ ਉਹਨੂੰ ਉਸ ਤੋਂ ਜ਼ਿਆਦਾ ਜੌਂਡਸ ਹੈਗੀ, ਉਹ 9 ਵਾਰੀ ਵੀ ਆਏਗਾ। ਜੇ ਉਸ ਤੋਂ ਜ਼ਿਆਦਾ 12 ਵਾਰੀ ਵੀ ਆਏਗਾ, ਫਿਰ 15 ਵਾਰੀ ਵੀ ਆਏਗਾ, ਲੇਕਿਨ ਆਰਾਮ ਉਹਨੂੰ ਵਾਹਿਗੁਰੂ ਦੀ ਕਿਰਪਾ ਨਾਲ ਆਏਗਾ।
ਆਏਗਾ। ਤੇ ਆ ਕੇ ਜੌਂਡਿਸ ਪੂਰੀ ਜੜ ਤੋਂ ਖਤਮ ਹੋ ਜਾਂਦਾ ਹੈ?
ਹਾਂਜੀ, ਜਿਸ ਹਿਸਾਬ ਨਾਲ ਜੀ ਆ ਚੱਲ ਰਿਹਾ ਕੰਮ ਉਸ ਹਿਸਾਬ ਨਾਲ ਤੇ ਲੋਕੀ ਜਿਹੜੇ 30 ਸਾਲ ਪਹਿਲੋਂ ਕਰਾ ਕੇ ਗਏ ਨੇ, ਦੁਬਾਰਾ ਆਪਣੇ ਬੱਚਿਆਂ ਨੂੰ ਲਿਆਂਦੇ ਨੇ, ਉਹਦਾ ਮਤਲਬ ਉਹਨਾਂ ਦਾ ਖਤਮ ਹੁੰਦਾ ਤਾਂ ਹੀ ਲੋਕੀ ਆਉਂਦੇ ਨੇ ਜੀ। ਹਾਂਜੀ, ਇੱਥੇ ਲੋਕੀ 50-50 ਸਾਲ ਤੋਂ ਮਤਲਬ ਵੀ ਜਿਹੜੇ ਕਰਾ ਕੇ ਗਏ ਨੇ, ਦੁਬਾਰਾ ਫਿਰ ਆਏ ਨੇ।
ਆਏ ਨੇ।
ਆਪਣੇ ਪਰਿਵਾਰ ਨੂੰ ਲੈ ਕੇ ਆਏ।
ਮੈਂ ਦੇਖਿਆ ਕਿ ਇੱਥੇ ਮੈਂ ਦੋ ਤਿੰਨ ਇੰਟਰਵਿਊ ਬਾਹਰ ਲਿੱਤੀ ਤੇ ਲੋਕੀ ਕਹਿੰਦੇ ਨੇ ਕਿ ਮੈਂ ਆਇਆ ਸੀਗਾ, ਹੁਣ ਮੈਂ ਆਪਣੀ ਬੇਟੀ ਨੂੰ ਲੈ ਕੇ ਆ ਗਿਆ ਤੇ ਅੱਜ ਮੈਂ 30 ਸਾਲਾਂ ਦਾ ਤੇ ਛੋਟੀ ਬੇਟੀ ਨੂੰ ਲੈ ਕੇ ਆਇਆ। ਤੇ ਤੁਸੀਂ ਕਰਦੇ ਕੀ ਹੋ? ਸਿਰਫ ਪਾਣੀ ਦਾ ਛਿੱਟਾ ਮਾਰਦੇ ਹੋ, ਮਤਲਬ ਕਿਵੇਂ ਕਰਦੇ ਹੋ ਛੋਟਾ ਬੱਚਾ ਜਿਵੇਂ ਆਇਆ?
ਬਸ ਜੀ ਆਇਆ, ਉਹਨੂੰ ਤਿੰਨ ਵਾਰੀ ਹੱਥ ਧਵਾਣੇ ਨੇ। ਤਿੰਨ ਵਾਰੀ ਕੁਰਲੀ ਕਰਾਣੀ ਹੈ, ਤਿੰਨ ਵਾਰੀ ਛਿੱਟੇ ਮਾਰਨੇ ਆ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਰੋਟੀ ਦੇ ਦੇਣੀ ਪ੍ਰਸ਼ਾਦ ਦੇ ਰੂਪ ਵਿੱਚ।
ਹਾਂਜੀ, ਪਰ ਛੋਟਾ ਬੱਚਾ ਤਾਂ ਰੋਟੀ ਖਾ ਨਹੀਂ ਸਕਦਾ, ਉਹਦਾ ਕੀ ਹੋਏਗਾ?
ਉਹ ਮੂੰਹ ਲਵਾ ਕੇ ਆਪਣੀ ਉਹਦੀ ਮਾਂ ਖਾਏਗੀ ਜੀ।
ਅੱਛਾ, ਮੂੰਹ ਲਗਵਾ ਕੇ ਉਹਦੀ ਮੰਮੀ ਖਾ ਸਕਦੀ ਹੈ।
ਉਹਦੀ ਮੰਮੀ ਖਾ ਸਕਦੀ ਹੈ, ਹਾਂਜੀ।
ਤੇ ਮੈਂ ਤੁਹਾਡੇ ਪਿੱਛੇ ਹੋਰਡਿੰਗ ਵੀ ਦੇਖ ਸਕਦੀ ਹਾਂ ਕਿ ਜਿੱਥੇ ਬਾਬਾ ਪੈਰ ਧਰੇ, ਇਹਦਾ ਮਤਲਬ ਇੱਥੇ ਬਾਬਾ ਜੀ ਵਿਰਾਜਮਾਨ ਨੇ ਤੇ ਇਹ ਬਖਸ਼ ਹੈ ਇਸ ਜਗ੍ਹਾ ਨੂੰ, ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਵੀ ਆਪਾਂ ਇਹ ਕੰਮ ਕਰਦੇ ਰਵਾਂਗੇ।
ਹਾਂਜੀ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ ਜੀ। ਜਦ ਤੱਕ ਇਹ ਨਿਸ਼ਕਾਮ ਚੱਲਦਾ ਰਹੇਗਾ, ਜਦ ਤੱਕ ਇਹ ਚੱਲਦਾ ਰਹੇਗਾ। ਇਹ ਨਿਸ਼ਕਾਮ ਹੀ ਚੱਲੇਗਾ ਜੀ। ਮਤਲਬ ਕਿ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਅੱਜ ਲੱਖਾਂ ਲੋਕੀ ਕਰਾ ਕੇ ਗਏ ਨੇ, ਅੱਗੋਂ ਵੀ ਲੱਖਾਂ ਲੋਕੀ ਕਰਾਉਣਗੇ। ਜਦ ਤੱਕ ਦੁਨੀਆ ਹੈਗੀ ਹੈ, ਇਹ ਚੱਲਦਾ ਰਹੇਗਾ ਜੀ।
ਚੱਲਦਾ ਰਹੇਗਾ।
ਹਾਂ।
ਜੇਕਰ ਤੁਹਾਨੂੰ ਵੀ ਹੈਗੀ ਜੌਂਡਿਸ ਜਾਂ ਪੀਲੀਆ ਦੀ ਸਮੱਸਿਆ ਤੇ ਤੁਸੀਂ ਇੱਥੇ ਆ ਸਕਦੇ ਹੋ। ਬਾਬਾ ਜੀ, ਆਪਾਂ ਕਿੱਥੇ ਬੈਠੇ ਆ? ਇਹ ਏਰੀਆ ਕੀ ਹੈਗਾ?
ਇਹ ਖੁੱਡਮੱਲਾ ਏਰੀਆ ਹੈ ਜੀ। 1949 ਨੰਬਰ ਹੈ ਸਾਡਾ ਜੀ। ਪੁਰਾਣਾ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ, ਨੇੜੇ ਪਟਵਾਰ ਸਕੂਲ। ਲੁਧਿਆਣਾ।
ਲੁਧਿਆਣਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਵੀ ਬੰਦਾ ਮਰੀਜ਼ ਆਂਦਾ ਸਾਡੇ ਕੋਲ, ਪੇਸ਼ੈਂਟ ਜੀ, ਨੱਕੀ ਉਹਨੂੰ ਤਿੰਨ ਵਾਰੀ ਮਤਲਬ ਕਿ ਹੱਥ ਧਵਾਈ ਦੇ, ਤਿੰਨ ਵਾਰੀ ਕੁਰਲੀ ਕਰਾਈ ਦੀ, ਤਿੰਨ ਵਾਰੀ ਛਿੱਟੇ ਅੱਖਾਂ 'ਤੇ ਮਾਰੀ ਦੇ ਆ ਜੀ, ਨਾਲ ਰੋਟੀ ਦੀ ਗਰਾਹੀ ਦੇ ਦੀ ਹੈ ਜਿਹੜੀ ਸਾਡਾ ਪ੍ਰਸ਼ਾਦ ਦੇ ਤੌਰ ਤੇ ਦਿੰਦੇ ਹਾਂ ਅਸੀਂ ਜੀ। ਤਿੰਨ ਵਾਰੀ ਕਹੀਦਾ ਆਉਣ ਨੂੰ, ਫਿਰ ਦੁਬਾਰਾ ਵੇਖੀਦਾ ਜੇ ਉਹਨੂੰ ਹੁੰਦਾ। ਕਈ ਵਾਰੀ ਟੈਸਟ ਵੀ ਕਰਵਾਈ ਦੇ ਨੇ ਉਹਨਾਂ ਦੇ, ਵੇਖ ਲਈਦਾ, ਜੇ ਪਰਸੈਂਟ ਘੱਟ ਜਾਂਦਾ ਬਿਲਕੁਲ, ਫਿਰ ਉਹਨਾਂ ਨੂੰ ਬੰਦ ਕਰ ਦਈਦਾ ਇਹ ਨੱਕੀ ਹੈ। ਮਤਲਬ 3 ਤੋਂ 6, 6 ਤੋਂ 9, ਮਤਲਬ ਜਿਸ ਹਿਸਾਬ ਨਾਲ ਪੀਲੀਆ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਬੁਲਾਈਦਾ ਜੀ ਨੱਕੀ ਹੈ।
ਹਾਂਜੀ ਹਾਂਜੀ
ਤੇ ਇਸ ਕਰਕੇ ਸੰਗਤ ਆਉਂਦੀ ਰਹਿੰਦੀ ਹੈ, ਸੰਗਤ ਜਾਂਦੀ ਰਹਿੰਦੀ ਹੈ ਜੀ। ਬਹੁਤ 200 ਸਾਲ ਹੋ ਗਿਆ ਬਜ਼ੁਰਗਾਂ ਦਾ ਚੱਲਦਾ ਪਿਆ, ਉਹੀ ਉਹ ਚਲਾਈ ਜਾ ਰਹੇ ਆ ਜੀ। ਨਿਸ਼ਕਾਮ ਸੇਵਾ ਹੈ, ਇਦਾਂ ਹੀ ਕਰਦੇ ਰਹਿਣਾ ਜਿੰਨਾ ਚਿਰ ਕੀਤੀ ਹੈ ਜੀ ਨੱਕੀ, ਅੱਗੋਂ ਬੱਚੇ ਵੀ ਕਰਨਗੇ। ਕੋਈ ਮਤਲਬ ਲੈਣ ਦੇਣ ਨਹੀਂ ਹੈਗਾ। ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਆਰਾਮ ਆਂਦਾ ਸਾਰਿਆਂ ਨੂੰ ਜੀ, ਪੇਸ਼ੈਂਟਾਂ ਨੂੰ। ਅਗਲੇ ਆਂਦੇ ਨੇ ਜੀ ਇੱਥੇ ਨੂੰ।
ਆਉਂਦੇ ਨੇ। ਤੁਸੀਂ ਲੋਕਾਂ ਦੀ ਰਿਪੋਰਟਸ ਦੇ ਅੰਦਰ ਫਰਕ ਆਪ ਦੇਖਿਆ ਹੈ ਕਦੀ?
ਹਾਂ, ਕਈ ਵਾਰੀ ਦੇਖਿਆ ਜੀ, ਬੜੀ ਵਾਰੀ ਭਾਜੀ ਚੈੱਕ ਕਰਦੇ ਨੇ ਨੱਕੀ ਹੈ। ਉਹ ਜਦੋਂ ਘਟ ਜਾਂਦਾ ਹੈ, ਬੰਦ ਕਰ ਦਈਦਾ ਜੀ, ਫਿਰ ਉਹਨਾਂ ਨੂੰ ਆਉਣਾ ਨੱਕੀ ਹੈ। ਉੱਦਾਂ ਵੀ ਕਈ ਵਾਰੀ ਮਤਲਬ ਬਗੈਰ ਵੇਖੇ ਤੋਂ ਵੀ ਅਸੀਂ ਦੇਖ ਕੇ ਲੈਂਦੇ ਹਾਂ, ਜਦੋਂ ਨਹੀਂ ਹੈ ਤੇ ਨਹੀਂ ਕਹੀਦਾ ਆਉਣ ਵਾਸਤੇ ਜੀ ਨੱਕੀ ਹੈ। ਤਿੰਨ ਤੋਂ ਛੇ ਵਾਰ ਕਰ ਲਿਆ, ਨਹੀਂ ਆਇਆ, ਨਹੀਂ ਲੋੜ ਨਹੀਂ ਹੈਗੀ ਫਿਰ ਜੀ, ਨਹੀਂ ਆਉਂਦੇ ਨੱਕੀ। ਉਹ ਆਪ ਵੀ ਟੈਸਟ ਕਲੀਅਰ ਕਰਾ ਕੇ ਵੇਖ ਲੈਂਦੇ ਨੇ। ਹੈ ਨਹੀਂ ਜੀ, ਫਿਰ ਉਹ ਆਪ ਹੀ ਦੱਸਦੇ ਨੇ, ਹੈ ਨਹੀਂ ਜੀ, ਅਸੀਂ ਨਹੀਂ ਹੁਣ ਆ ਰਹੇ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਹੁੰਦਾ ਕੁਝ ਨਹੀਂ ਜੀ, ਪਾਠ ਦਾ ਹੀ ਸਾਰਾ ਪ੍ਰਕੋਪ ਹੈ ਜੀ ਨੱਕੀ ਹੈ। ਮਹਾਰਾਜ ਦੀ ਕਿਰਪਾ, ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ, ਸੱਚੇ ਪਾਤਸ਼ਾਹ ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ। ਹਾਂਜੀ, ਹਾਂਜੀ।
ਮਤਲਬ ਤੁਸੀਂ ਉਹ ਇੱਕ ਤਰੀਕੇ ਦਾ ਅੰਮ੍ਰਿਤ ਬਣਾ ਲੈਂਦੇ ਹੋ?
ਅੰਮ੍ਰਿਤ ਬਣਾਉਂਦੇ ਆ ਜੀ, ਬਣਾ ਕੇ ਪ੍ਰਸ਼ਾਦਾ ਤੇ ਜਲ ਸਾਰਾ, ਮਤਲਬ ਸੁੱਚਾ ਸਾਰਾ ਸਫਾਈ ਕਰਕੇ, ਪਹਿਲਾਂ ਭਾਂਡੇ ਭੁੰਡੇ ਧੋ ਕੇ ਸਾਰੇ ਜੋ ਕਰਕੇ ਉਹ ਸਾਰਾ ਕਰਕੇ ਤਿਆਰ ਕਰਕੇ ਅਰਦਾਸ ਕਰੀ ਦੀ ਹੈ। ਅਰਦਾਸ ਕਰਨ ਤੋਂ ਬਾਅਦ ਸ਼ੁਰੂ ਕਰੀਦਾ ਜੀ ਫਿਰ ਨੱਕੀ। ਉਹ ਅਰਦਾਸ ਦਾ ਹੀ ਸਾਰਾ ਕੁਝ ਸੰਗਤ ਨੂੰ ਮਿਲਦਾ ਜੀ ਨੱਕੀ ਹੈ।
ਸਾਡੇ ਚੈਨਲ ਦੀ ਹਮੇਸ਼ਾ ਤੋਂ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਹਮੇਸ਼ਾ ਪਬਲਿਕ ਇੰਟਰਸਟ ਦੇ ਰਿਲੇਟਡ ਕੋਈ ਨਾ ਕੋਈ ਖਬਰ ਦਿੰਦੇ ਰਹੀਏ ਜਿੱਥੇ ਤੁਹਾਡਾ ਫਾਇਦਾ ਹੋ ਸਕੇ। ਤੇ ਮੈਂ ਖਾਸ ਕਰ ਇਹ ਜ਼ਰੂਰ ਕੋਸ਼ਿਸ਼ ਕਰਦੀ ਹਾਂ ਕਿ ਜਿੱਥੇ ਵੀ ਕੋਈ ਵੀ ਇਹੋ ਜਿਹੀ ਚੀਜ਼ ਹੋਏ ਜਿਹ 'ਚ ਤੁਹਾਨੂੰ ਕੋਈ ਹੈਲਪ ਮਿਲ ਸਕੇ, ਉਹਦੇ ਲਈ ਅਸੀਂ ਹਮੇਸ਼ਾ ਤੁਹਾਡੇ ਲਈ ਤਿਆਰ ਰਹਿੰਦੇ ਹਾਂ। ਇੱਥੇ ਆਓ, ਅਗਰ ਕਿਸੇ ਛੋਟੇ ਬੱਚੇ ਨੂੰ ਲੈ ਕਰ, ਕਿਸੇ ਵੱਡੇ ਨੂੰ ਜਾਂ ਬਜ਼ੁਰਗ ਨੂੰ ਵੀ ਅਗਰ ਜੌਂਡਿਸ ਜਾਂ piliya ਦੀ ਦਿੱਕਤ ਹੈ ਤਾਂ ਇੱਥੇ ਆ ਸਕਦਾ ਹੈ। ਅਕੋਰਡਿੰਗ ਟੂ ਤੁਹਾਡੇ ਜੌਂਡਿਸ ਕਿੰਨਾ ਵਧੀਆ ਹੋਏਗਾ, ਉਸ ਅਕੋਰਡਿੰਗਲੀ ਇਹ ਆਪ ਦੱਸ ਦੇਣਗੇ ਕਿ ਤੁਹਾਨੂੰ ਤਿੰਨ ਵਾਰੀ ਆਉਣ ਦੀ ਲੋੜ ਹੈ ਜਾਂ ਛੇ ਵਾਰੀ ਆਉਣ ਦੀ ਲੋੜ ਹੈ ਜਾਂ ਨੌ ਵਾਰੀ ਆਉਣ ਦੀ ਲੋੜ ਹੈ। ਲੇਕਿਨ ਇਹ ਇਸ ਚੀਜ਼ ਦੀ ਗਾਰੰਟੀ ਜ਼ਰੂਰ ਦਿੰਦੇ ਨੇ ਕਿ ਇੱਥੇ ਇੱਕ ਵਾਰੀ ਜੋ ਆ ਗਿਆ, ਉਹ ਅੱਜ ਨਹੀਂ ਤਾਂ ਕੱਲ੍ਹ ਉਹਨੂੰ piliya ਜਿਹੜਾ ਹੈ ਉਹ ਬਿਲਕੁਲ ਖਤਮ ਹੋ ਜਾਏਗਾ, ਤੁਹਾਡਾ ਲਿਵਰ ਫੰਕਸ਼ਨਿੰਗ ਦੁਬਾਰਾ ਤੋਂ ਬਿਲਕੁਲ ਠੀਕ ਹੋ ਜਾਏਗਾ, ਕਦੀ ਕੋਈ ਚੀਜ਼ ਦੀ ਦਿੱਕਤ ਨਹੀਂ ਹੋਏਗੀ। ਸਹੀ ਤੇ ਸਟੀਕ ਖਬਰਾਂ ਲਈ ਹਮੇਸ਼ਾ ਲਈ ਦੇਖਦੇ ਰਹੋ the city headlines. Thank you.